NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਅਮਰ ਸ਼ਹੀਦ ਲਾਲਾ ਜਗਤ ਨਾਰਾਇਣ ਜੀ ਦੀ ਤਰਤਾਲੀਵੀਂ ਬਰਸੀ ਮੌਕੇ ਰੋਟਰੀ ਭਵਨ ਨਵਾਂਸ਼ਹਿਰ ਵਿਖੇ ਵਿਜ਼ਨ ਵੇ ਆਈਲੈਟਸ ਅਤੇ ਇਮੀਗ੍ਰੇਸ਼ਨ ਪ੍ਰਾਈਵੇਟ ਲਿਮਟਿਡ ਅਤੇ ਰੋਟਰੀ ਕਲੱਬ ਨਵਾਂਸ਼ਹਿਰ ਅਤੇ ਬੀਡੀਸੀ ਬਲੱਡ ਸੈਂਟਰ ਨਵਾਂਸ਼ਹਿਰ ਦੇ ਸਹਿਯੋਗ ਦੇ ਨਾਲ ਸਵੈ ਇੱਛਕ ਖੂਨਦਾਨ ਕੈਂਪ ਪੰਜਾਬ ਕੇਸਰੀ ਦੇ ਨਵਾਂਸ਼ਹਿਰ ਤੋਂ ਸ਼੍ਰੀ ਸੁਰਿੰਦਰ ਤ੍ਰਿਪਾਠੀ ਅਤੇ ਪ੍ਰਧਾਨ ਰੋਹਿਤ ਜੈਨ ਦੇ ਅਣਥੱਕ ਯਤਨਾਂ ਸਦਕਾ ਇਹ ਸਵੈ ਇੱਛਕ ਖੂਨਦਾਨ ਕੈਂਪ ਲਗਾਇਆ ਗਿਆ। ਇਸ ਮੌਕੇ ਵੱਖ-ਵੱਖ ਰਾਜਨੀਤਿਕ ਨੇਤਾਵਾਂ ਅਤੇ ਸਮਾਜ ਸੇਵੀ ਸੰਸਥਾਵਾਂ ਦੇ ਨੁਮਾਇੰਦਿਆਂ ਨੇ ਵੱਡੀ ਗਿਣਤੀ ਵਿੱਚ ਸ਼ਿਰਕਤ ਕੀਤੀ। ਕੈਮਰਾਮੈਨ ਦੇਸਰਾਜ ਬਾਲੀ ਦੇ ਨਾਲ ਪੱਤਰਕਾਰ ਪਰਦੇਸੀ ਦੀ ਰਿਪੋਰਟ, ਨਵਾਂਸ਼ਹਿਰ।
ਦੋਨਾਂ ਦਾ ਅਲੱਗ ਅਲੱਗ ਹਾਂ, ਬੋਲਦੇ ਤੁਸੀਂ ਬੋਲਦੇ ਰਹੋ, ਕੋਈ ਗੱਲ ਨਹੀਂ।
ਬੋਲਣਾ ਬੋਲਣਾ।
ਹਾਂਜੀ, ਮੇਰਾ ਬਲੱਡ ਵੀ
ਅੱਜ ਰੋਟਰੀ ਕਲੱਬ ਨਵਾਂਸ਼ਹਿਰ ਦੇ ਵਿੱਚ ਸ਼੍ਰੀ ਲਾਲਾ ਜਗਤ ਨਾਰਾਇਣ ਜੀ ਦੀ ਬਲੀਦਾਨ ਦਿਵਸ ਤੇ ਜੋ ਬਲੱਡ ਡੋਨੇਸ਼ਨ ਕੈਂਪ ਲਗਾਇਆ ਜਾ ਰਿਹਾ ਹੈ ਔਰ ਇਹਦੇ ਵਿੱਚ ਰੋਟਰੀ ਦੇ ਸਾਰੇ ਮੈਂਬਰਸ, ਹੁਣ ਤੱਕ ਰੋਟਰੀ ਦੇ ਪੰਜ ਮੈਂਬਰਸ ਡੋਨੇਟ ਕਰ ਚੁੱਕੇ ਹੈ ਔਰ ਉਹ ਕਹਿੰਦੇ ਆ ਜੀ, "Charity begins from home", ਤਾਂ ਅਸੀਂ ਪਹਿਲੇ ਮੈਂਬਰਸ ਡੋਨੇਟ ਕਰ ਰਹੇ ਹਾਂ, ਉਸ ਤੋਂ ਬਾਅਦ ਉਸ ਤੋਂ ਬਾਅਦ ਸਾਡੇ ਬਾਕੀ ਮੈਂਬਰਸ ਹੋਰ ਵੀ ਆ ਰਹੇ ਹੈ ਔਰ ਸਮਾਜ ਦੇ ਹੋਰ ਵੀ ਕਾਫੀ ਲੋਕ ਅੱਜ ਡੋਨੇਸ਼ ਡੋਨੇਸ਼ਨ ਕਰਨ ਦੇ ਵਿੱਚ ਕਾਫੀ ਇੰਸਪਾਇਰਡ ਹੈਗੇ ਆ। ਔਰ ਰੋਟਰੀ ਕਲੱਬ ਜਿੱਦਾਂ ਕਿ ਅਲੱਗ-ਅਲੱਗ ਐਕਟੀਵਿਟੀਜ਼ ਦੇ ਵਿੱਚ ਇਨਵੋਲਵ ਹੈ ਔਰ ਸੋਸ਼ਲ ਐਕਟੀਵਿਟੀਜ਼ ਵਿੱਚ, ਔਰ ਅਸੀਂ ਸਮਾਜ ਨੂੰ ਹਰ ਵੇਲੇ ਇੰਸਪਾਇਰ ਕਰਦੇ ਹਾਂ ਕਿ ਅਲੱਗ-ਅਲੱਗ ਫੀਲਡ ਦੇ ਵਿੱਚ ਤੁਸੀਂ ਸੋਸ਼ਲ ਐਕਟੀਵਿਟੀਜ਼ ਕਰਦੇ ਰਹੋ, because rotary ਇਹ ਮੰਨ ਕੇ ਚੱਲਦੀ ਹੈ ਕਿ ਜਦੋਂ ਤੁਸੀਂ ਆਪਣੇ ਸਾਰੇ ਫੀਲਡਸ ਦੇ ਵਿੱਚ, ਸਾਰੇ ਡਾਇਮੈਂਸ਼ਨਸ ਦੇ ਵਿੱਚ ਸਕਸੈਸ ਹੋ ਜਾਂਦੇ ਹੋ, family, health, everything, society, business, profession, ਤਾਂ ਤੁਸੀਂ ਸਮਾਜ ਵਾਸਤੇ ਵੀ ਕੁਝ ਕਰੋ। ਸਮਾਜ ਲਈ ਜਿੰਨਾ ਅਸੀਂ ਮੈਕਸਿਮਮ ਕਰ ਸਕਦੇ ਹਾਂ, ਉਹ ਵੀ ਸਾਡੇ ਲਈ ਥੋੜ੍ਹਾ ਆ, because ਅਸੀਂ ਅਗਰ ਇਸ ਸੁਸਾਇਟੀ ਦੇ ਵਿੱਚ, ਸਾਨੂੰ ਇਸ ਸੁਸਾਇਟੀ ਨੇ, ਇਸ ਮਦਰ ਅਰਥ ਨੇ ਇੱਥੇ ਜਗ੍ਹਾ ਦਿੱਤੀ ਹੈ, ਸਾਨੂੰ ਇਸ ਐਨਵਾਇਰਮੈਂਟ ਨੇ, ਸਾਨੂੰ ਹਰ ਵੇਲੇ ਆਕਸੀਜਨ ਮਿਲਦੀ ਹੈ, ਸਾਨੂੰ ਸੁਸਾਇਟੀ ਲਈ, ਸਮਾਜ ਲਈ, ਐਨਵਾਇਰਮੈਂਟ ਲਈ, ਆਉਣ ਵਾਲੀਆਂ ਜਨਰੇਸ਼ਨਾਂ ਲਈ ਅਸੀਂ ਕੀ ਕਰ ਸਕਦੇ ਹਾਂ, ਸਾਨੂੰ ਹਰ ਵੇਲੇ ਉਹਦੇ ਲਈ ਸਾਨੂੰ ਉਤਸੁਕ ਰਹਿਣਾ ਚਾਹੀਦਾ ਜੀ। ਸੋ ਸਾਡੀ ਹਰ ਇੱਕ ਨੂੰ ਇਹੀ ਅ, ਗੁਜ਼ਾਰਿਸ਼ ਹੈ।
ਅੱਜ ਕਿੰਨਵੀਂ ਵਾਰੀ ਖੂਨਦਾਨ ਕੀਤਾ ਜੀ?
ਸਰ, ਮੇਰਾ almost more than thirty times donation ਹੋ ਚੁੱਕੀ ਹੈ।
ਠੀਕ ਹੈ।
ਹਾਂਜੀ, ਡਾਕਟਰ ਸਾਹਿਬ ਦੇਖਿਓ। ਹਾਂਜੀ, ਖੜੇ। ਜੀ, ਚਲੇ ਗਏ।
ਨਹੀਂ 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 ਨਹੀਂ।
ਹਾਂ। ਜੈਨ ਸਾਹਿਬ, ਅੱਜ ਜਿਹੜਾ ਰੋਟਰੀ ਭਵਨ ਦੇ ਵਿੱਚ ਰੋਟਰੀ ਕਲੱਬ ਦੇ ਸਹਿਯੋਗ ਦੇ ਨਾਲ ਕੈਂਪ ਲਗਾਇਆ ਲਾਲਾ ਜਗਤ ਨਾਰਾਇਣ ਜੀ ਉਹਨਾਂ ਦੀ ਤਰਤਾਲੀਵੀਂ ਬਰਸੀ ਦੇ ਮੌਕੇ, ਤੁਹਾਡਾ ਕੀ?
ਦੇਖੋ ਜੀ, ਇਹ ਜਿਹੜਾ ਕੈਂਪ ਲਗਾਇਆ ਹੈ ਰੋਟਰੀ ਕਲੱਬ ਵੱਲੋਂ ਲਾਲਾ ਜਗਤ ਨਾਰਾਇਣ ਜੀ ਦੀ ਯਾਦ ਦੇ ਵਿੱਚ ਲਗਾਇਆ ਜਾ ਰਿਹਾ, ਕਿਉਂਕਿ ਇਹਦੇ ਵਿੱਚ ਸਾਨੂੰ ਇਹ ਮਹਿਸੂਸ ਹੁੰਦਾ ਹੈ ਕਿ ਅਸੀਂ ਜਿਹੜਾ ਬਲੱਡ ਕਲੈਕਟ ਕਰਾਂਗੇ, ਉਹ ਕਿਸੇ ਨਾ ਕਿਸੇ ਦੀ ਜਾਨ ਬਚਾਏਗਾ। ਔਰ ਖੂਨਦਾਨ ਜਿਹੜਾ ਹੈ ਇੱਕ ਮਹਾਂਦਾਨ ਹੈ। ਜਿਹੜਾ ਵੀ ਬੰਦਾ ਇੱਥੇ ਅੱਜ ਆ ਕੇ ਖੂਨਦਾਨ ਕਰੇਗਾ, ਉਹ ਇੱਕ ਆਪਣੇ ਕਹਿ ਲਓ ਕਿ ਅ, ਪ੍ਰਸ਼ੰਸਾ ਦਾ ਪਾਤਰ ਹੈ। ਰੋਟਰੀ ਕਲੱਬ ਉਹਦਾ ਬਹੁਤ ਧੰਨਵਾਦ ਕਰਦੀ ਹੈ ਅਤੇ ਉਮੀਦ ਕਰਦੇ ਹਾਂ ਕਿ ਇਹ ਜਿਹੜਾ ਪ੍ਰੋਗਰਾਮ ਸਾਡਾ ਅੱਜ ਦਾ ਅ, ਖੂਨਦਾਨ ਦਾ ਹੈ, ਇਹ ਅਸੀਂ ਘੱਟ ਤੋਂ ਘੱਟ ਇੱਕ ਸੌ ਸੌ ਪਲੱਸ ਯੂਨਿਟ ਅੱਜ ਅ, ਇੱਥੇ ਖੂਨਦਾਨ ਦੇ ਕਲੈਕਟ ਕਰਾਂਗੇ ਇਹ ਸਭ ਦੇ ਸਹਿਯੋਗ ਦੇ ਨਾਲ।
ਅ, ਮੈਂ ਖੁਦ ਇੱਕ ਬਲੱਡ ਡੋਨਰ ਹਾਂ, ਜਿਹੜਾ ਮੈਂ ਪੰਦਰਵੀਂ ਸੋਲ੍ਹਵੀਂ ਵਾਰੀ ਬਲੱਡ ਡੋਨੇਟ ਕਰ ਰਿਹਾ। ਮੈਂ ਸਿਰਫ ਇੱਕ ਇਹੀ ਸੁਨੇਹਾ ਦੇਣਾ ਚਾਹੁੰਦਾ ਕਿ ਆਮ ਤੌਰ 'ਤੇ ਜਿਵੇਂ ਲੋਕਾਂ ਦੇ ਵਿੱਚ ਡਰ ਰਹਿੰਦਾ ਹੈ ਕਿ ਖਬਰੇ ਖੂਨ ਦੇਣ ਦੇ ਨਾਲ ਕੀ ਹੋ ਜਾਣਾ, ਬਿਲਕੁਲ ਕੁਛ ਨਹੀਂ ਹੁੰਦਾ। ਇਹ ਇੱਕ ਪੈਰਿਸ਼ੇਬਲ ਚੀਜ਼ ਹੈ ਜਿਹੜੀ ਸਰੀਰ ਦੇ ਵਿੱਚ ਬਣਦੀ ਹੈ ਔਰ ਨਵੀਂ ਬਣਨ ਲੱਗ ਪੈਂਦੀ ਹੈ। ਜਦੋਂ ਆਪਾਂ ਡੋਨੇਟ ਕਰ ਦਿੰਦੇ ਹਾਂ ਤਾਂ ਅਸੀਂ ਕਿਸੇ ਦੇ ਇੱਕ ਕੰਮ ਆ ਸਕਦੀ ਹੈ। ਇਸ ਕਰਕੇ ਇਸ ਤੋਂ ਡਰਨਾ ਨਹੀਂ ਚਾਹੀਦਾ। ਇਹ ਸੁਸਾਇਟੀ ਦੇ ਲਈ ਬਹੁਤ ਵਧੀਆ ਕੰਮ ਹੈ ਜਿਹੜਾ ਹਰ ਇੱਕ ਨੂੰ, ਹੈਲਦੀ ਇੰਡੀਵਿਜੂਅਲ ਨੂੰ ਕਰਨਾ ਚਾਹੀਦਾ ਹੈ।
ਜਿੱਦਾਂ ਕਿ ਆਪਾਂ ਸਾਰੇ ਬਹੁਤ ਅੱਛੀ ਤਰ੍ਹਾਂ ਇਸ ਚੀਜ਼ ਤੋਂ ਫੇ ਫੈਮਿਲੀਅਰ ਹਾਂ ਕਿ ਰਕਤਦਾਨ ਮਹਾਂਦਾਨ, ਜਾਂ ਖੂਨ ਦਾ ਦਾਨ ਹੀ ਇੱਕ ਐਸਾ ਦਾਨ ਮੰਨਿਆ ਜਾਂਦਾ ਹੈ ਜਿਹੜਾ ਕਿ ਬਿਨਾਂ ਨਿਸਵਾਰਥ ਹੋ ਕੇ ਕੀਤਾ ਜਾਂਦਾ ਔਰ ਜਿਹਦਾ ਕੋਈ ਮਤਲਬ ਅਨਮੋਲ ਆ, ਜਿਸ ਦਾ ਕੋਈ ਮੁੱਲ ਹੀ ਨਹੀਂ ਹੈ।
ਰਕਤਦਾਨ ਮਹਾਦਾਨ। ਕਿਸੇ ਦਾ ਜੀਵਨ ਜੇ ਤੁਹਾਡੇ ਸਹਿਯੋਗ ਨਾਲ, ਤੁਹਾਡੀ ਇੱਕ ਬੂੰਦ ਦੇ ਨਾਲ ਕਿਸੇ ਦਾ ਜੀਵਨ ਬਚ ਜਾਵੇ, ਤਾਂ ਇਸ ਤੋਂ ਵ- ਵਧੀਆ ਸਾਡਾ ਕੋਈ ਜੀਵਨ ਨਹੀਂ ਹੋ ਸਕਦਾ।
देश की एकता, अखंडता के लिए प्राण न्यौछावर करने वाले हमारे पूजनीय श्री लाला जगत नारायण जी की आज तरतालीसवीं पुण्यतिथि पर पंजाब केसरी ग्रुप की ओर से रोटरी इंटरनेशनल क्लब Nawanshahr तथा विजन वे के सहयोग से यहाँ रोटरी भवन में आज रक्तदान कैंप का आयोजन करने जा रहा है। और इस यूनिट में जिस तरह से पंजाब केसरी का सहयोग रहा है, उनके आशीर्वाद रहे हैं, ये हमारा जो कैंप है वो काफ़ी सक्सेसफुल चल रहा है। तो हम डोनर से ये अपील करते हैं कि वो अधिक से अधिक बाहर निकलकर इस मानवता की सेवा के लिए अपना योगदान डालें। धन्यवाद।
ਅੱਜ ਰੋਟਰੀ ਕਲੱਬ ਵੱਲੋਂ ਰੋਟਰੀ ਭਵਨ ਵਿਖੇ ਬਲੱਡ ਡੋਨੇਸ਼ਨ ਲਗਾਇਆ ਜਾ ਰਿਹਾ ਹੈ। ਬਲੱਡ ਡੋਨੇਸ਼ਨ ਬਹੁਤ ਹੀ ਸਮਾਜ ਦੇ ਲਈ ਬਹੁਤ ਇੰਪੋਰਟੈਂਟ ਐਕਟੀਵਿਟੀ ਹੈ, ਜਿਹਦੇ ਨਾਲ ਕਿ ਬਹੁਤ ਸਾਰੀਆਂ ਜਾਨਾਂ ਬਚ ਸਕਦੀਆਂ ਹਨ। ਇਸ ਲਈ ਸਾਨੂੰ ਸਾਰਿਆਂ ਨੂੰ ਬਲੱਡ ਡੋਨੇਟ ਕਰਨਾ ਚਾਹੀਦਾ ਹੈ। ਜੋ ਵੀ ਯੂਥ ਹੈ, ਪੰਜਾਹ, ਸੱਠ ਸਾਲ, ਪਚਵੰਜਾ ਸਾਲ ਤਾਈਂ ਜੋ ਵੀ ਬਲੱਡ ਦੇ ਸਕਦੇ ਨੇ, ਉਹਨਾਂ ਨੂੰ ਬਲੱਡ ਡੋਨੇਟ ਕਰਨਾ ਚਾਹੀਦਾ ਹੈ ਤਾਂ ਜੋ ਉਹ ਸਮਾਜ ਦੀ ਸੇਵਾ ਕਰ ਸਕਣ। ਤਾਂ ਮੈਂ ਉਮੀਦ ਕਰਦਾ ਹਾਂ ਕਿ ਸਾਡਾ ਇਹ ਅੱਜ ਦਾ ਬਲੱਡ ਡੋਨੇਸ਼ਨ ਕੈਂਪ ਕਾਫੀ ਯੂਨਿਟ ਬਲੱਡ ਡੋਨੇਸ਼ਨ ਦੂਸਰੇ ਨੂੰ ਕੈਂਪ ਬੈਂਕ ਨੂੰ ਦੇਵੇਗਾ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਔਰ ਸਾਰੇ ਡੋਨਰਸ ਦਾ, ਸਾਰੇ ਆਰਗੇਨਾਈਜ਼ਰ ਦਾ ਬਹੁਤ ਬਹੁਤ ਸ਼ੁਕਰੀਆ।
ਜੀਵਨ ਦੇਖੋ ਉਹਦਾ ਹੀ ਆ ਜਿਹੜਾ ਦੂਸਰੇ ਵਾਸਤੇ ਆਪਣੇ ਜੀਵਨ 'ਚ ਕੁਛ ਨਾ ਕੁਛ ਕਰਦਾ ਹੈ, ਮਾਨਵਤਾ ਦੀ ਸੇਵਾ ਕਰਦਾ। ਤੋ ਜੀਵਨ 'ਚ ਅਸੀਂ ਕੁਛ ਦੂਸਰੇ ਵਾਸਤੇ ਕਰ ਜਾਈਏ, ਇਹੀ ਬਹੁਤ ਵੱਡਾ ਕੰਮ ਹੈ। ਆਪਣੇ ਲਈ ਤਾਂ ਸਾਰੇ ਜੀਂਦੇ ਆ, ਕਿਸੇ ਦੂਸਰੇ ਬਾਰੇ ਸੋਚਣਾ ਹੀ ਅਸਲੀ ਮਾਨਵਤਾ ਦੀ ਸੇਵਾ ਵਾ।
ਦੇ ਸੁਮਨ ਅਰਪਿਤ ਕਰਦਾ, ਜਿਨ੍ਹਾਂ ਨੇ ਪੰਜਾਬ ਦੀ ਸ਼ਾਂਤੀ ਲਈ, ਪੰਜਾਬ ਦੇ ਭਾਈਚਾਰੇ ਲਈ, ਦੇਸ਼ ਦੀ ਏਕਤਾ ਔਰ ਅਖੰਡਤਾ ਦੇ ਲਈ ਆਪਣਾ ਜੀਵਨ ਬਲੀਦਾਨ ਕੀਤਾ। ਅੱਜ ਪੰਜਾਬ ਦੇ ਅੰਦਰ ਸ਼ਾਂਤੀ ਹੈ, ਸਾਰੇ ਨੇਤਾ ਸ਼ਹੀਦ ਹੋਏ, ਡਾਕਟਰ ਬਲਦੇਵ ਪ੍ਰਕਾਸ਼, ਹਰਬੰਸ ਲਾਲ ਖੰਨਾ ਜੀ, ਸਾਡੇ ਸ਼ੰਭੂ ਪ੍ਰਸਾਦ ਅਗਰਵਾਲ ਜੀ ਅੰਮ੍ਰਿਤਸਰ ਤੋਂ, ਤਰਸੇਮ ਬਹਾਰ ਜੀ। ਇੱਕ ਲੰਮੀ ਲੜੀ ਹੈ, ਸ਼੍ਰਿੰਖਲਾ ਹੈ ਭਾਰਤੀ ਜਨਤਾ ਪਾਰਟੀ ਦੇ ਸੰਗਠਨਾਂ ਕਾਰਜਕਰਤਾਵਾਂ ਦੀ, ਜਿਨ੍ਹਾਂ ਨੇ ਪੰਜਾਬ ਦੀ ਸ਼ਾਂਤੀ ਲਈ, ਪੰਜਾਬ ਦੇ ਭਾਈਚਾਰੇ ਲਈ ਔਰ ਜਿਹੜੀਆਂ ਤਾਕਤਾਂ ਦੇਸ਼ ਨੂੰ ਤੋੜਨਾ ਚਾਹੁੰਦੀਆਂ ਸੀ, ਉਹਨਾਂ ਦੇ ਖਿਲਾਫ ਡਟ ਕੇ ਲੜਾਈ ਲੜੀ, ਡਟ ਕੇ ਆਵਾਜ਼ ਬੁਲੰਦ ਕੀਤੀ। ਪੰਜਾਬ ਦੀ ਸ਼ਾਂਤੀ ਨੂੰ ਵੀ ਖਤਰਾ ਹੈ, ਪੰਜਾਬ ਦੇ
ਹਾਂਜੀ, ਮੇਰੇ ਸਾਰੇ ਛੋਟੇ ਬੜੇ ਭਰਾਵਾਂ ਨੂੰ ਇਹ ਹੱਥ ਜੋੜ ਕੇ ਬੇਨਤੀ ਆ ਕਿ ਬਲੱਡ ਹਰੇਕ ਬੰਦੇ ਨੂੰ ਦੁ- ਖੂਨਦਾਨ ਕਰਨਾ ਚਾਹੀਦਾ ਆ।
ਇਹਦੇ ਨਾਲ ਸਾਡੀ ਆਰਮੀ ਨੂੰ ਬਹੁਤ ਸਹਿਯੋਗ ਮਿਲਦਾ ਆ ਤੇ ਬਾਕੀ ਜਿਹੜੇ ਸਾਡੇ ਬੜੇ ਭਰਾ ਜਾਂ ਛੋਟੇ ਭਰਾ ਨਸ਼ਿਆਂ 'ਚ ਫਸੇ ਹੋਏ ਆ, ਉਹਨਾਂ ਨੂੰ ਇਹ ਦਲਦਲ ਚੋਂ ਕੱਢ ਕੇ ਇਸ ਪਾਸੇ ਲਾਉਣਾ ਚਾਹੀਦਾ ਜੀ।
ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਅੱਜ ਜੋ ਖੂਨਦਾਨ ਕੈਂਪ ਲੱਗਾ, ਬੜਾ ਸ਼ਲਾਘਾ ਦਾ ਕਦਮ ਆ, ਕਿਉਂਕਿ ਨਸ਼ਿਆਂ ਤੋਂ ਦੂਰ ਹਟ ਕੇ ਪੀੜ੍ਹੀ ਨੂੰ ਅੱਜ ਚੰਗੇ ਪਾਸੇ ਲਾਉਣ ਦੀ ਲੋੜ ਹੈ, ਕਿਉਂਕਿ ਜਦੋਂ ਆਪਣੇ ਘਰ ਦੇ ਵਿੱਚ ਲੋੜ ਪੈਂਦੀ ਆ, ਫਿਰ ਪਤਾ ਲੱਗਦਾ ਵੀ ਖੂਨਦਾਨ ਦਾ ਕਿਆ ਅਹਿਮੀਅਤ ਹੈ। ਸੋ ਮੈਂ ਬਿਜਲੀ ਬੋਰਡ ਵੱਲੋਂ ਵੀ ਸਾਡੇ ਕੋਲ ਜੁਝਾਰੂ ਕਾਮੇ ਆਏ ਆ, ਸਾਡੇ ਡਰਾਈਵਰ ਵੀਰ ਵੀ ਆਏ ਆ, ਹਰਿਆਣੇ ਤੋਂ ਵੀ ਆਏ ਨੇ, ਕਿਉਂਕਿ ਵੱਧ ਤੋਂ ਵੱਧ ਹਿੱਸਾ ਦੇਣਾ ਚਾਹੀਦਾ। ਮੈਂ ਵੀ ਖੁਦ ਤੀਹ ਪੈਂਤੀ ਵਾਰ ਖੂਨ ਦੇ ਚੁੱਕਾ ਹਾਂ, क्योंकि खुदा करे ज़िंदगी में ऐसा मकाम आए, मेरा रूह मेरा जीवन दोस्तों के काम आए। हम तो चाहते हैं कि ऐसा कर जाओ, मरने के बाद भी दुनिया में नाम आए। ਸੋ ਵੱਧ ਤੋਂ ਵੱਧ ਬਲੱਡ ਡੋਨੇਟ ਕਰਨਾ ਚਾਹੀਦਾ ਔਰ ਸਾਰਿਆਂ ਨੂੰ, ਸਾਰਿਆਂ ਦੇ ਸਹਿਯੋਗ ਨਾਲ ਹੁੰਦਾ, ਇਕੱਲਾ ਬੰਦਾ ਕੁਝ ਨਹੀਂ ਕਰ ਸਕਦਾ। ਔਰ ਵੱਧ ਤੋਂ ਵੱਧ ਨਵੀਂ ਪੀੜ੍ਹੀ ਜਿਹੜੀ ਆ ਜੋ ਅੱਜ ਨਸ਼ਿਆਂ 'ਤੇ ਲੱਗੀ ਆ, ਉਹਨਾਂ ਨੂੰ ਜਾਗਰੂਕ ਹੋਣਾ ਚਾਹੀਦਾ, ਕਿਉਂਕਿ ਇੱਕ ਬੂੰਦ ਦੀ ਸਾਨੂੰ ਅੱਜ ਲੋੜ ਹੈ, ਕਿਉਂਕਿ ਸ਼ਹੀਦਾਂ ਨੇ ਜੋ ਅੱਜ ਖੂਨ ਵਹਾਇਆ, ਉਹਦਾ ਅਸੀਂ ਅੱਜ ਸਾਂਭਣ ਦੀ ਲੋੜ ਆ, ਤਾਂ ਹੀ ਸਾਂਭ ਸਕਦੇ ਹਾਂ ਜਾਂ ਕਿਸੇ ਲੋੜਵੰਦ ਦੀ ਆਪਾਂ ਮਦਦ ਕਰ ਸਕਦੇ। ਧੰਨਵਾਦ।
ਸ਼੍ਰੀ ਲਲਿਤ ਮੋਹਨ ਸ਼੍ਰੀ ਲਲਿਤ ਮੋਹਨ ਪਾਠਕ ਜੀ ਭਗਤ ਜੀ ਦਾ ਰੋਟਰੀ ਭਵਨ ਆਉਣ ਤੇ ਸਵਾਗਤ ਕਰਦੇ ਹਾਂ। ਖੂਨਦਾਨ ਮਹਾਦਾਨ।
ਡਾਕਟਰ ਸਾਹਿਬ, ਥੋੜਾ ਜਿਹਾ ਅੱਗੇ ਆ ਜਾਓ। ਬਸ ਠੀਕ ਹੈ ਜੀ। ਜੀ ਜੀ ਹਾਂਜੀ, ਇੱਧਰ ਦੇਖਿਓ ਤੁਸੀਂ। ਹਾਂਜੀ ਤੁਸੀਂ।
ਅੱਜ ਲਾਲਾ ਜਗਤ ਨਾਰਾਇਣ ਜੀ ਦੀ ਤਰਤਾਲੀਵੀਂ ਬਰਸੀ 'ਤੇ ਔਰ ਰੋਟਰੀ ਕਲੱਬ ਨਵਾਂਸ਼ਹਿਰ, ਜਿਹੜਾ ਕਿ ਨਵਾਂਸ਼ਹਿਰ ਦੇ ਵਿੱਚ ਉੱਨੀ ਸੌ ਸਤੱਤਰ ਤੋਂ ਇਹ ਸਮਾਜ ਦੀ ਸੇਵਾ ਕਰ ਰਿਹਾ ਕਲੱਬ। ਰੋਟਰੀ ਕਲੱਬ ਦੇ ਪ੍ਰਧਾਨ ਰੋਹਿਤ ਜੈਨ ਜੀ, ਸੈਕਟਰੀ ਰੀਆ ਮੈਡਮ ਜੀ, ਇਹਨਾਂ ਦੀ ਨੌਜਵਾਨਾਂ ਦੀ ਟੀਮ ਆ, ਵਧੀਆ ਕੰਮ ਕਰਦੇ ਆ। ਮੈਂ ਅੱਜ ਦੇ ਦਿਨ 'ਤੇ ਜਿੱਥੇ ਰੋਟਰੀ ਕਲੱਬ ਦਾ ਧੰਨਵਾਦ ਕਰਦਾ, ਕਿਉਂਕਿ ਅੱਜ ਦੇ ਯੁੱਗ ਦੇ ਵਿੱਚ ਬਲੱਡ ਜਿਹੜਾ ਦੇਣਾ ਆ ਬਹੁਤ ਵੱਡੀ ਮਹਾਨ ਗੱਲ ਆ, ਕਿਉਂਕਿ ਜਦੋਂ ਕਰੋਨਾ ਕਾਲ ਆਇਆ ਜਾਂ ਕੋਈ ਵੀ ਪ੍ਰੋਬਲਮ ਆਈ ਆ ਤਾਂ ਉਦੋਂ ਨਵਾਂਸ਼ਹਿਰ ਬਲੱਡ ਬੈਂਕ ਨੇ ਲੋਕਾਂ ਦਾ ਬਹੁਤ ਸਾਥ ਦਿੱਤਾ ਆ। ਮੈਂ ਤ੍ਰਿਪਾਠੀ ਜੀ ਦਾ ਵੀ ਧੰਨਵਾਦ ਕਰਦਾ, ਜਿਹੜੇ ਹਰ ਸਾਲ ਲਾਲਾ ਜੀ ਦੇ ਇਸ ਦਿਨ ਨੂੰ ਯਾਦ ਕਰਦੇ ਹੋਏ ਹਰ ਸਾਲ ਉਹਨਾਂ ਦੀ ਯਾਦ ਦੇ ਵਿੱਚ ਕੈਂਪ ਲਵਾਉਂਦੇ ਆ ਔਰ ਇਸ ਵਾਰ ਵਧੀਆ ਉਪਰਾਲਾ ਕੀਤਾ ਕਿ ਰੋਟਰੀ ਕਲੱਬ ਨੂੰ ਨਾਲ ਲੈ ਕੇ ਇੱਕ ਵੱਡਾ ਕੈਂਪ ਦਾ ਆਯੋਜਨ ਕੀਤਾ ਆ। ਰੋਟਰੀ ਕਲੱਬ ਦਾ ਵੀ ਧੰਨਵਾਦ, ਤ੍ਰਿਪਾਠੀ ਜੀ ਦਾ ਵੀ ਧੰਨਵਾਦ ਔਰ ਲਾਲਾ ਜੀ ਨੂੰ ਜਿਹੜੀ ਸੱਚੀ ਸ਼ਰਧਾਂਜਲੀ ਇਹੀ ਹੈ ਕਿ ਜਿਹੜਾ ਅਸੀਂ ਅੱਜ ਉਹਨਾਂ ਨੂੰ ਯਾਦ ਕਰ ਰਹੇ ਹਾਂ ਕਿਸੇ ਵੀ ਰੂਪ ਦੇ ਵਿੱਚ ਬਜ਼ੁਰਗਾਂ ਨੂੰ, ਕਿਉਂਕਿ ਉਹਨਾਂ ਨੇ ਦੇਸ਼ ਲਈ ਕੁਰਬਾਨੀ ਦਿੱਤੀ ਆ।
ਰੁਕ ਜਾਓ, ਆਹੀ ਠੀਕ ਹੈ। ਹਾਂ, ਠੀਕ ਹੈ। ਹਾਂਜੀ ਭਾਈ, ਇੱਥੇ ਦੇਖਿਓ ਸਾਹਮਣੇ। ਬਸ ਬਸ, ਇੱਥੇ ਸਾਈਡ ਤੇ ਕਰਿਓ ਜੀ। ਸਰ, ਤ੍ਰਿਪਾਠੀ ਸਾਹਿਬ ਆਇਓ, ਇੱਕ ਮਿੰਟ ਫੋਟੋ ਕਰਨੀ ਹੈ। ਅੱਛਾ, ਹਾਂਜੀ ਸਰ, ਯੈਸ ਪਲੀਜ਼। ਤ੍ਰਿਪਾਠੀ ਸਾਹਿਬ ਆ ਗਏ। ਹੂੰ, ਰੁਕਿਓ।
ਅੱਜ ਪੂਜਯ ਲਾਲਾ ਜਗਤ ਨਾਰਾਇਣ ਜੀ ਦਾ ਸ਼ਹਾਦਤ ਦਿਵਸ ਹੈ, ਬਲੀਦਾਨ ਦਿਵਸ ਹੈ। ਉਹਨਾਂ ਦੀ ਜਿਹੜੀ ਸ਼ਹਾਦਤ ਹੈ, ਉਹਨੂੰ ਯਾਦ ਕਰਨ ਲਈ ਅੱਜ ਇਸ ਰੋਟਰੀ ਭਵਨ 'ਚ ਪੰਜਾਬ ਕੇਸਰੀ ਗਰੁੱਪ ਵੱਲੋਂ ਇੱਕ ਖੂਨਦਾਨ ਕੈਂਪ ਲਗਾਇਆ ਹੈ। ਖੂਨਦਾਨ ਜਿਹੜਾ ਉਹ ਸਭ ਤੋਂ ਬੜਾ ਦਾਨ ਹੈ ਔਰ ਅੱਜ ਦੀ ਲਾਲਾ ਜੀ ਦੀ ਸ਼ਹਾਦਤ ਨੂੰ ਸਮਰਪਿਤ ਖੂਨਦਾਨ ਹੈ। ਇਸ ਕਰਕੇ ਵੀ ਯਾਦ ਦਿਲਾਉਂਦਾ ਹੈ ਕਿ ਪੰਜਾਬ ਦੀ ਸ਼ਾਂਤੀ ਲਈ, ਭਾਈਚਾਰੇ ਲਈ ਕਿੰਨੇ ਬਲੀਦਾਨ ਹੋਏ ਹੈ ਔਰ ਉਸ ਨੂੰ ਕਾਇਮ ਰੱਖਣਾ ਵੀ ਬਹੁਤ ਜ਼ਰੂਰੀ ਹੈ। ਸੋ ਮੈਂ ਇਸ ਮੌਕੇ ਤੇ ਪੰਜਾਬ ਕੇਸਰੀ ਗਰੁੱਪ ਦਾ, ਰੋਟਰੀ ਕਲੱਬ ਦੇ ਉਹਨਾਂ ਸਾਰੇ ਸਾਥੀਆਂ ਦਾ, ਸਾਡੇ ਡਾਕਟਰ ਸਾਹਿਬਾਨ ਦਾ ਔਰ ਖਾਸ ਕਰਕੇ ਜਿਹੜੇ ਸਾਡੇ ਸਾਥੀ ਖੂਨਦਾਨ ਦੇ ਰਹੇ ਨੇ, ਉਹਨਾਂ ਸਾਰਿਆਂ ਦਾ ਵੀ ਕੋਟਨ ਕੋਟ ਧੰਨਵਾਦ ਕਰਨਾ ਚਾਹੁੰਦਾ ਕਿ ਜਿਨ੍ਹਾਂ ਨੇ ਇਸ ਕਾਰਜਕ੍ਰਮ 'ਚ ਆ ਕੇ ਖੂਨਦਾਨ ਜਿਹੜਾ ਕਰ ਰਹੇ ਨੇ, ਕਿਉਂਕਿ ਖੂਨ ਦੇ ਨਾਲ ਬਹੁਤ ਸਾਰੀਆਂ ਅਨਮੋਲ ਜਾਨਾਂ ਅਸੀਂ ਬਚਾ ਸਕਾਂਗੇ ਇਸ ਰਕਤ ਨਾਲ। ਸੋ ਇੱਕ ਵਾਰ ਫੇਰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਪੰਜਾਬ ਦੇ ਹੀ ਹਿੰਦੁਸਤਾਨ ਦੇ ਬਹੁਤ ਹੀ ਬਜ਼ੁਰਗ। ਮੈਂ ਜਿੱਥੇ ਇਸ ਖੂਨਦਾਨ ਕੈਂਪ ਤੇ ਸਾਰੇ ਹੀ ਰੋਟਰੀ ਕਲੱਬ ਦੇ ਸਾਡੇ ਪ੍ਰਧਾਨ ਰੋਹਿਤ ਜੈਨ ਜੀ ਤੇ ਉਹਨਾਂ ਦੀ ਸਾਰੀ ਟੀਮ ਨੂੰ।
Hello everyone, I hope so ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। This side is Nitasha from M A S Immigration. ਮੈਂ ਅੱਜ ਦੀ ਇਸ ਵੀਡੀਓ ਵਿੱਚ ਉਹਨਾਂ ਕਲਾਇੰਟਸ ਦੀ ਗੱਲ ਕਰਨਾ ਚਾਹੁੰਦੀ ਹਾਂ ਜੋ ਕੈਨੇਡਾ ਵਿਜ਼ਟਰ ਵੀਜ਼ਾ ਤੇ ਗਏ ਹੋਏ ਨੇ ਤੇ ਉਹ ਹੁਣ ਐਲਐਮਆਈਏ ਲੈਣਾ ਚਾਹੁੰਦੇ ਨੇ। ਸਾਡੇ ਕੋਲ ਬਹੁਤ ਸਾਰੇ EMPLOYEES ਨੇ ਜਿਨ੍ਹਾਂ ਨੂੰ ਸਕਿੱਲ ਵਰਕਰਸ ਦੀ ਲੋੜ ਹੈ, like office assistant, bookkeepers, carpenters, general store manager, shipper, cleaner। ਇਸ ਤਰ੍ਹਾਂ ਦੀ ਬਹੁਤ ਸਾਰੀਆਂ ਜੌਬਸ ਅਵੇਲੇਬਲ ਨੇ। ਤੁਸੀਂ ਐਲਐਮਆਈਏ ਅਪਲਾਈ ਕਰਨਾ ਚਾਹੁੰਦੇ ਹੋ ਤਾਂ ਸਾਡੇ Canadian office M A S Immigration, unit ਦੋ ਸੌ ਗਿਆਰਾਂ, ਪੰਤਾਲੀ ਪੰਦਰਾਂ ਐਬੈਨਜ਼ਰ ਰੋਡ, ਬ੍ਰੈਂਪਟਨ ਵਿਜ਼ਿਟ ਕਰੋ। ਦਿੱਤੇ ਗਏ ਨੰਬਰ ਚਾਰ ਤਿੰਨ ਸੱਤ ਚਾਰ ਤਿੰਨ ਅੱਠ ਅੱਠ ਪੰਜ ਨੌਂ ਨੌਂ ਤੇ ਡਾਇਰੈਕਟ ਕਾਲ ਕਰੋ।
ਅਗਰ ਤੁਸੀਂ ਇੰਡੀਆ ਵਿੱਚ ਹੋ, ਕਿਸੇ ਵੀ ਪ੍ਰਕਾਰ ਦੀ ਇਨਫੋਰਮੇਸ਼ਨ ਜਾਂ ਅਪਡੇਟ ਲੈਣਾ ਚਾਹੁੰਦੇ ਹੋ ਜਾਂ ਵਰਕ ਪਰਮਿਟ ਜਾਂ ਵਿਜ਼ਟਰ ਅਪਲਾਈ ਕਰਨਾ ਚਾਹੁੰਦੇ ਹੋ, ਤਾਂ ਸਾਡੀ Indian office M A S Immigration, near Gurdwara Tahli Sahib road, visit ਕਰੋ ਜਾਂ ਸਾਡੇ ਦਿੱਤੇ ਗਏ ਹੋਏ ਨੰਬਰ ਛੇ ਦੋ ਤਿੰਨ ਨੌਂ ਪੰਜ ਇੱਕ ਨੌਂ ਪੰਜ ਨੌਂ ਦੋ ਤੇ ਕਾਲ ਕਰੋ। Thank you so much.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਤੁਹਾਨੂੰ ਪਤਾ ਹੈ, ਅੱਜ I R C C ਨੇ ਅਪਡੇਟ ਕੀਤਾ ਹੈ ਕਿ ਹੁਣ ਜਿਹੜੇ ਵਿਜ਼ਿਟਰ ਕੈਨੇਡਾ ਆਏ ਹੋਏ ਨੇ, ਉਹ ਆਪਣਾ ਸਟੇਟਸ ਕਨਵਰਟ ਨਹੀਂ ਕਰਾ ਸਕਦੇ ਵਰਕ ਪਰਮਿਟ ਦੇ ਵਿੱਚ। ਕੀ ਤੁਸੀਂ ਵੀ ਇਹ ਨਿਊਜ਼ ਸੁਣਨ ਤੋਂ ਬਾਅਦ ਪਰੇਸ਼ਾਨ ਹੋ ਤੇ ਤੁਸੀਂ ਸੋਲੂਸ਼ਨ ਲੱਭ ਰਹੇ ਹੋ? ਤਾਂ ਦੇਰੀ ਕਿਸ ਗੱਲ ਦੀ? ਹੇਠਾਂ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰੋ ਜਾਂ ਤੁਸੀਂ ਸਾਨੂੰ ਵਿਜ਼ਿਟ ਕਰ ਸਕਦੇ ਹੋ ਪੰਤਾਲੀ ਪੰਨਾ ਐਬਨੇਜ਼ਰ ਰੋਡ, ਯੂਨਿਟ ਦੋ ਸੌ ਗਿਆਰਾਂ, ਬਰੈਂਪਟਨ। ਧੰਨਵਾਦ।
ਸਿਹਤ ਹੀ ਸਾਡੀ ਜ਼ਿੰਦਗੀ ਦੀ ਅਸਲੀ ਦੌਲਤ ਹੈ। ਸਾਨੂੰ ਇਸ ਦੌਲਤ ਨੂੰ ਸੰਭਾਲਣ ਦੇ ਲਈ ਸਹੀ ਸਿਹਤ ਸਹੂਲਤਾਂ ਦੀ ਲੋੜ ਹੁੰਦੀ ਹੈ ਤੇ ਜਦੋਂ ਸਾਡੀਆਂ ਸਾਰੀਆਂ ਸਹੂਲਤਾਂ ਇੱਕੋ ਥਾਂ ਤੇ ਪੂਰੀਆਂ ਹੋਣ ਤੇ ਉਹ ਸਾਡੇ ਲਈ ਕਿਸੇ ਆਸ਼ੀਰਵਾਦ ਤੋਂ ਘੱਟ ਨਹੀਂ ਹੁੰਦਾ। ਨਵਾਂ ਸ਼ਹਿਰ ਦਾ ਸੰਧੂ ਹਸਪੀਟਲ ਤੁਹਾਨੂੰ ਸਿਹਤ ਸੰਬੰਧੀ ਸਾਰੀ ਸਹੂਲਤਾਂ ਦਿੰਦਾ ਹੈ। ਇੱਥੇ ਤੁਹਾਨੂੰ psychiatrist, de addiction, skin and cosmetology, skin laser centre, hair transplant, heart, lung and medicine, general surgery, I C U facilities ਵਰਗੀਆਂ ਵੱਖ-ਵੱਖ ਸਹੂਲਤਾਂ ਮਿਲਦੀਆਂ ਨੇ। ਇੱਥੇ ਚੌਵੀ ਘੰਟੇ ਸੱਤੋਂ ਦਿਨ ਐਮਰਜੈਂਸੀ ਦੀ ਸੁਵਿਧਾ ਵੀ ਦਿੱਤੀ ਜਾਂਦੀ ਹੈ। ਅੱਜ ਹੀ ਬੁੱਕ ਕਰੋ ਆਪਣੀ ਅਪਾਇੰਟਮੈਂਟ ਅਠਾਨਵੇਂ ਸੱਤ ਸੌ ਛੱਬੀ ਵੀਹ ਛੇ ਸੌ ਚੁਹੱਤਰ ਜਾਂ ਅਠਾਨਵੇਂ ਅੱਠ ਸੌ ਉਨਾਨਵੇਂ ਅੱਸੀ ਛੇ ਸੌ ਚੁਹੱਤਰ। ਵਿਜ਼ਿਟ ਕਰੋ ਸੰਧੂ ਹਸਪੀਟਲ, ਚੰਡੀਗੜ੍ਹ ਰੋਡ, ਨਵਾਂ ਸ਼ਹਿਰ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।